ਇਸ ਵੀਡੀਓ ਨੂੰ ਬੜੇ ਧਿਆਨ ਨਾਲ ਵੇਖਿਓ ਤੇ ਸੁਣਿਓ। ਇਹ ਵੀਡੀਓ ਉਹਨਾਂ ਬੱਚੀਆਂ ਵਾਸਤੇ ਆ ਜਿਹੜੀਆਂ ਸੋਲਾਂ ਸਾਲ ਤੋਂ ਲੈ ਕੇ ਵੀਹ ਸਾਲ ਦੇ ਵਿੱਚ ਨੇ ਤੇ ਉਹ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੀਆਂ ਨੇ। ਉਹਨਾਂ ਨੂੰ ਇਹ ਪੰਜ ਗੱਲਾਂ ਸਮਝਾ ਦੋਗੇ, ਉਹਨਾਂ ਦੇ ਜੀਵਨ ਵਿੱਚ ਕਦੀ ਵੀ ਕਠਿਨਾਈ ਨਹੀਂ ਆ ਸਕਦੀ। ਨੰਬਰ ਇੱਕ ਕਿ ਕਦੀ ਵੀ ਆਪਣੀ ਲੋਕੇਸ਼ਨ ਸੋਸ਼ਲ ਮੀਡੀਆ ਤੇ ਸ਼ੇਅਰ ਨਾ ਕਰੋ ਓਨਾ ਚਿਰ ਜਿੰਨਾ ਚਿਰ ਤੁਸੀਂ ਉਸ ਲੋਕੇਸ਼ਨ ਵਿੱਚੋਂ ਬਾਹਰ ਨਹੀਂ ਆ ਜਾਂਦੇ। ਨੰਬਰ ਦੋ, ਤੁਸੀਂ ਆਪਣੀ ਉਦਾਸੀ ਤੇ ਆਪਣਾ ਦੁੱਖ ਕਦੀ ਵੀ ਸੋਸ਼ਲ ਮੀਡੀਆ ਤੇ ਸ਼ੇਅਰ ਨਾ ਕਰੋ। ਗਲਤ ਤੇ ਅਣਜਾਣ ਵਿਅਕਤੀ ਇਸ ਚੀਜ਼ ਦਾ ਫਾਇਦਾ ਉਠਾ ਸਕਦੇ ਨੇ। ਨੰਬਰ ਤਿੰਨ, ਤੁਸੀਂ ਸੋਸ਼ਲ ਮੀਡੀਆ ਤੇ ਕੋਈ ਵੀ ਐਸੀ ਗਤੀਵਿਧੀ ਜ਼ਰੂਰੀ ਨਹੀਂ ਕਿ ਉਹਨੂੰ ਸ਼ੇਅਰ ਕੀਤਾ ਜਾਵੇ, ਕਿਉਂਕਿ ਜਿਹੜੇ ਅਣਜਾਣ ਤੇ ਫਰਾਡ ਕਰਨ ਵਾਲੇ ਇਨਸਾਨ ਨੇ ਉਹ ਇਸ ਚੀਜ਼ ਦਾ ਮਿਸਯੂਜ਼ ਕਰ ਸਕਦੇ ਆ। ਨੰਬਰ ਚਾਰ, ਜੋ ਤੁਹਾਨੂੰ ਆਨਲਾਈਨ ਸਹੀ ਲੱਗ ਰਿਹਾ ਉਹ ਜ਼ਰੂਰੀ ਨਹੀਂ ਕਿ ਉਹ ਰੀਅਲ ਜ਼ਿੰਦਗੀ ਵਿੱਚ ਵੀ ਤੁਹਾਡੇ ਨਾਲ ਅੱਛਾ ਵਰਤਾਓ ਕਰ ਸਕੇ। ਨੰਬਰ ਪੰਜ ਤੇ ਲਾਸਟ, ਤੁਸੀਂ ਆਪਣੇ ਕਿਸੇ ਵੀ ਪ੍ਰਾਈਵੇਟ ਪਿਕਚਰ ਨੂੰ ਕਿਸੇ ਵੀ ਐਸੇ ਸਿੰਗਲ ਵਿਅਕਤੀ ਨੂੰ ਸੈਂਡ ਨਾ ਕਰੋ, ਕਿਉਂਕਿ ਸਕਰੀਨਸ਼ਾਟ ਹਮੇਸ਼ਾ ਵਾਸਤੇ ਰਹਿੰਦੇ ਨੇ। ਇਹੋ ਜਿਹੀਆਂ ਹੋਰ ਇਨਫੋਰਮੇਟਿਵ ਵੀਡੀਓ ਵੇਖਣ ਵਾਸਤੇ ਮੇਰਾ ਚੈਨਲ ਜ਼ਰੂਰ ਫੋਲੋ ਕਰ ਲਓ।